ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕਿਵੇਂ ਹੋ ਜੀ? ਠੀਕ ਠਾਕ ਆ? ਰੱਬ ਮਿਹਰ ਭਰਿਆ ਹੱਥ ਰੱਖੇ ਸਭ ਤੇ, ਸੁੱਖ ਸ਼ਾਂਤੀਆਂ ਬਖਸ਼ੇ ਰੱਬ। ਅੱਜ ਤਾਂ ਜੀ ਥੋੜ੍ਹਾ ਜਿਹਾ ਬਲੌਗ ਬਣਾਉਣ ਲੱਗਿਆ ਵੀਰੇ, 2 ਦਿਨ ਹੋ ਗਏ ਬਣਿਆ ਨਹੀਂ, ਕਿਉਂਕਿ ਮੇਰੀ ਗੁੜੀਆ ਢਿੱਲੀ ਸੀ, ਹੋਸਪਿਟਲ 'ਚ ਦਾਖਲ ਆ। ਮੈਂ ਉੱਥੇ ਹੀ ਆ ਹੋਸਪਿਟਲ 'ਚ, ਗਲੂਕੋਸ ਲੱਗਦੇ ਨੇ, ਪੇਟ 'ਚ ਇਨਫੈਕਸ਼ਨ ਬਹੁਤ ਵਧੀ ਹੋਈ ਆ ਵੀਰੇ। ਕਹਿ ਦਿੰਦਾ ਅਗਲਾ ਹੋਸਪਿਟਲ, ਹੋਸਪਿਟਲ 'ਚ ਰਹਿਣਾ ਬਹੁਤ ਔਖਾ। ਦਿਖਾਉਣਾ ਤੁਹਾਨੂੰ ਵੀਰੇ ਕਿੱਦਾਂ ਪਈ ਆ ਵਿਚਾਰੀ, ਰੋ ਰੋ ਬੁਰਾ ਹਾਲ ਆ। ਹੁਣ ਡਾਕਟਰਾਂ ਨੇ ਟੀਕੇ ਟੂਕੇ ਪਾਤੇ ਜੀ, ਪਤਾ ਨਹੀਂ ਇਸ ਕਰਕੇ ਸੌਂ ਗਈ। ਯਾਨੀ ਕਿ ਬੱਚੇ ਦਾ ਬਹੁਤ ਔਖਾ ਜੀ। ਕਿਸੇ ਦੇ ਬੱਚੇ 'ਤੇ ਰੱਬ ਇਹੋ ਜਿਹਾ ਦਿਨ ਨਾ ਲਿਆਵੇ, ਰੱਬ ਮਿਹਰਾਂ ਭਰਿਆ ਹੱਥ ਰੱਖੇ, ਹਰੇਕ ਦਾ ਬੱਚਾ ਸੁੱਖ ਸ਼ਾਂਤੀ ਨਾਲ ਰਹੇ ਆਪਦੇ ਘਰੇ, ਪਰ ਇਹੋ ਜਿਹਾ ਦਿਨ ਨਾ ਕਿਸੇ ਬੱਚੇ 'ਤੇ ਆਵੇ। ਬਹੁਤ ਔਖਾ ਜੀ ਬੱਚੇ ਦਾ। ਬੱਚਾ ਤਾਂ ਜੀ ਬੋਲ ਕੇ ਦੱਸ ਵੀ ਨਹੀਂ ਸਕਦਾ ਵੀ ਕੀ ਹੋਇਆ ਮੈਨੂੰ, ਜਾਂ ਬੁਖਾਰ ਆ ਜਾਂ ਮੇਰਾ ਢਿੱਡ ਦੁਖਦਾ। ਇਹ ਵੀ ਅੱਜ ਜੀ ਬਹੁਤ ਜ਼ਿਆਦਾ ਬਿਮਾਰ ਹੋ ਗਈ ਅਤੇ ਜਦ ਰੋਣ ਲੱਗ ਗਈ ਵੀ ਪਾਪਾ ਮੈਂ ਬਿਮਾਰ ਆ, ਮੇਰਾ ਢਿੱਡ ਦੁਖਦਾ ਹੀ ਹੁੰਦੀ ਆ। ਅਤੇ ਮੈਂ ਕੱਲ੍ਹ ਵੀ ਬੁਖਾਰ ਦੀ ਦਵਾਈ ਉਰੋਂ ਹੀ ਦਵਾ ਕੇ ਲਿਆਇਆ, ਹੋਸਪਿਟਲ ਹੈ ਮਲੇਰਕੋਟਲੇ, ਬਹੁਤ ਵਧੀਆ ਡਾਕਟਰ ਨੇ। ਮੈਡਮ ਨੇ ਆਪਣੇ ਸੱਠੇ ਚੌਂਕ 'ਚ ਦਾਸ ਡਾਕਟਰ ਦੇ ਨਾਂ 'ਤੇ ਹੋਸਪਿਟਲ ਹੈ। ਇਹਨਾਂ ਦੇ ਹਸਬੈਂਡ ਪੂਰੇ ਹੋ ਗਏ ਸੀ। ਮੈਂ ਤਾਂ ਤੂੜੀ ਵੀ ਬਣਾਈ, ਕਾਹਦੀ ਬਣਾਈ, ਆਪਣੇ ਦੋਸਤ ਨੇ ਗੁਆਂਢੀ ਵਿਚਾਰੇ ਜਿਹੜੇ ਅੱਜ ਤੱਕ ਜ਼ਮੀਨ ਠੇਕੇ 'ਤੇ ਵਾਹੁੰਦੇ ਰਹੇ ਨੇ, ਉਹਨਾਂ ਨੇ ਵਿਚਾਰਿਆਂ ਨੇ ਤੂੜੀ ਬਣਾ ਕੇ ਘਰੇ ਪਾਈ ਆ। ਆਪਣਾ ਤਾਂ ਟਰੈਕਟਰ ਨਾ ਕੱਢਿਆ ਵਿਚਾਰਿਆਂ ਨੇ, ਆਪਦੀ ਟਰੈਕਟਰ ਨਾਲ ਸਾਰਾ ਕੁਛ ਕਰਿਆ। ਉਹਨਾਂ ਦਾ ਵੀ ਧੰਨਵਾਦ ਆ, ਆਪਣਾ ਇੰਨਾ ਸਾਥ ਦਿੱਤਾ। ਕੀ ਕਰੀਏ ਜੀ, ਰੱਬ ਦੇ ਰੰਗ ਨੇ, ਜਿਹੜਾ ਕੁਛ ਕਿਸਮਤ 'ਚ ਲਿਖਿਆ ਹੋਇਆ ਜੀ ਝੱਲਣਾ ਪੈਣਾ। ਚਲੋ ਦੇਖਦੇ ਹਾਂ ਜੀ ਕੀ ਬਣਦਾ, ਜੋ ਰੱਬ ਨੂੰ ਮਨਜ਼ੂਰ ਆ ਜੀ ਉਹ ਤਾਂ ਹੁਣ ਕਿਸਮਤ 'ਚ ਪੂਰਾ ਹੋਣਾ ਹੀ ਆ। ਇੱਧਰ ਆ ਜੀ ਹੋਸਪਿਟਲ ਦਾ ਕਮਰਾ, ਮੈਂ ਇੱਧਰ ਬਾਹਰ ਆ ਕੇ ਬਹਿ ਗਿਆ ਸੀ, ਅੰਦਰ ਘਬਰਾਹਟ ਜਿਹੀ ਹੁੰਦੀ ਆ, ਦਵਾਈਆਂ ਜਿਹੀਆਂ ਚੜ੍ਹੀ ਜਾਂਦੀਆਂ ਨੇ ਜੀ।
ਯਾਨੀ ਕਿ ਬਹੁਤ ਔਖਾ ਜੀ ਬੱਚੇ ਦਾ ਤਾਂ। ਬੱਚਾ ਤਾਂ ਯਾਨੀ ਕਿ ਕਿਸੇ ਦਾ ਦੁਸ਼ਮਣ ਦਾ ਵੀ ਬਿਮਾਰ ਨਾ ਹੋਵੇ, ਅਗਲਾ ਕਹਿ ਦਿੰਦਾ ਜੀ। ਬੱਚਾ ਤਾਂ ਬੋਲ ਕੇ ਵੀ ਨਹੀਂ ਦੱਸ ਸਕਦਾ ਵੀ ਮੈਨੂੰ ਆਹ ਚੀਜ਼ ਆ। ਵੱਡਾ ਬੰਦਾ ਤਾਂ ਫੇਰ ਦੱਸ ਦਿੰਦਾ ਵੀ ਹਾਂ ਮੈਂ ਬਿਮਾਰ ਹਾਂ, ਮੇਰਾ ਢਿੱਡ ਦੁਖਦਾ ਜਾਂ ਮੈਂ ਆਹ ਦਵਾਈ ਲੈਣੀ ਆ, ਮੇਰਾ ਆਹ ਕੰਮ ਹੋ ਗਿਆ। ਯਾਨੀ ਕਿ ਬੱਚੇ ਦਾ ਬਹੁਤ ਔਖਾ ਜੀ। ਪਹਿਲਾਂ ਤਾਂ ਸੂਈ ਲਾਉਣ ਵਾਲੀ ਉਹ ਡਰਿੱਪ ਏ ਦੇਖ ਲਓ ਤੁਸੀਂ, ਬੱਚੇ ਦਾ ਕਿੰਨਾ ਔਖਾ। ਕੋਈ ਪਤਾ ਨਹੀਂ ਉਹ ਕਦੋਂ ਬੱਚਾ ਹੱਥ ਮਾਰ ਕੇ ਕੱਢ ਲਵੇ। ਫਿਰ ਸਾਨੂੰ ਪਤਾ ਜੀ ਕਿਵੇਂ ਵੀ ਖੂਨ ਵੀ ਨਿਕਲ ਸਕਦਾ ਬੱਚੇ ਦੇ। ਬਸ ਅੱਜ ਦਾ ਬਲੌਗ ਤਾਂ ਜੀ ਆਹੀ ਕੁਛ ਰਹਿ ਗਿਆ। ਰੱਬ ਨੇ ਚਲੋ ਜੋ ਰੱਬ ਨੇ ਕਰਿਆ ਸੋਚਿਆ ਵਧੀਆ ਹੀ ਹੋਊਗਾ, ਮਾੜਾ ਤਾਂ ਰੱਬ ਕਿਸੇ ਦਾ ਕਰਦਾ ਵੀ ਨਹੀਂ। ਆਪਾਂ ਕਿਹੜਾ ਕਿਸੇ ਦਾ ਮਾੜਾ ਕਰਿਆ ਜੀ ਆਪਣਾ, ਚੱਲ ਰੱਬ ਮਾੜਾ ਕਰੂਗਾ, ਜੋ ਕਰੂਗਾ ਚੰਗੇ ਲਈ ਉਹ ਕਰੂਗਾ। ਮੈਂ ਤਾਂ ਅੱਜ ਤੂੜੀ ਬਸ ਬਲਵੀਤ ਵੀਰਾ, ਇੱਕ ਦਾਰਾ ਵੀਰਾ ਜਿਹੜਾ ਆਪਣਾ ਹੁਣ ਤੱਕ ਜ਼ਮੀਨ ਵਾਹੁੰਦੇ ਰਹੇ ਨੇ ਠੇਕੇ 'ਤੇ। ਚੱਲ ਮੈਨੂੰ ਐਂ ਸੀ, ਹਰੇਕ ਜ਼ਿਮੀਂਦਾਰ ਨੂੰ ਚਾਅ ਹੁੰਦਾ ਜੀ ਤੂੜੀ ਬਣਾਵਾਂਗੇ ਹੈ ਨਾ, ਖੁਸ਼ੀ ਹੁੰਦੀ ਆ, ਆਪਦੇ ਸੰਦ ਕੱਢਾਂਗੇ ਘਰੋਂ, ਤੂੜੀ ਭਰਾਂਗੇ ਅੰਦਰ ਬਰਾਂਡਿਆਂ 'ਚ ਵੀ ਸਾਰਾ ਕੁਛ ਕਰਾਂਗੇ। ਪਰ ਪਤਾ ਨਹੀਂ ਸੀਗਾ ਵੀ ਰੱਬ ਨੂੰ ਕੀ ਮਨਜ਼ੂਰ ਆ। ਚਲੋ ਜੀ, ਲੇਖਾਂ ਦੀ ਗੱਲ ਆ, ਕਰਮਾਂ ਦੀ। ਮੈਂ ਤਾਂ ਮੱਕੀ ਬੀਜਣੀ ਸੀ, ਮੈਨੂੰ ਐਂ ਸੀ ਮੈਂ ਸ਼ਾਮ ਨੂੰ ਜਾਂ ਰਾਤ ਨੂੰ ਅੱਜ ਜ਼ਮੀਨ ਵਾਹ ਦੂੰਗਾ ਅਤੇ ਕੱਲ੍ਹ ਨੂੰ ਤਿਆਰ ਕਰਕੇ ਪਰਸੋਂ ਨੂੰ ਜਾਂ ਕੱਲ੍ਹ ਨੂੰ ਮੱਕੀ ਬੀਜ ਦਾਂਗੇ। ਚਾਰ ਨੂੰ ਬੀਜਣੀ ਆ ਜੀ ਬਸ 2 ਕੁ ਕਿੱਲੇ। ਪਹਿਲੀ ਵਾਰ ਖੇਤੀ ਕਰੀ ਆ ਤਾਂ ਕਰਕੇ ਥੋੜ੍ਹੀ ਜਿਹੀ ਘੱਟ ਹੀ ਬੀਜਾਂਗੇ, ਬਾਕੀ ਜੀਰੀ ਲਾ ਦਾਂਗੇ ਜੀ। ਉਦੋਂ ਬਾਅਦ 26 ਜੀਰੀ ਲੱਗ ਜੂ ਮੱਕੀ ਤੋਂ ਬਾਅਦ, ਫਿਰ ਉਦੋਂ ਬਾਅਦ ਆਲੂ ਲਾ ਲਾਂਗੇ ਜੀ 2 ਕਿੱਲੇ ਅਤੇ ਦੁਬਾਰੇ ਫਿਰ ਮੱਕੀ ਲੱਗ ਜੂ ਵੀਰੇ। ਕੁਛ ਪੂਛਾ ਜੀਰੀ ਹੋ ਜੂ। ਚਲੋ ਘਰ ਦਾ ਖਰਚਾ ਸਰਕਲ ਬੰਦੇ ਦਾ ਘੁੰਮੀ ਜਾਵੇ। ਫਸਲ ਦੇ ਜ਼ਿਮੀਂਦਾਰਾਂ ਦਾ ਤਾਂ ਫਸਲ ਦੇ ਸਿਰ 'ਤੇ ਹੀ ਆ। ਅੱਜ ਤੂੜੀ ਬਣਾਉਣ ਤੋਂ ਪਹਿਲਾਂ ਮੰਨ ਲਓ ਰੱਬ ਨੇ ਜੋ ਕਹਿੰਦੇ ਹੁੰਦੇ ਨੇ ਵੀ ਚੰਗਾ ਹੀ ਕਰਿਆ। ਜੇ ਗੁੱਡੀਆ ਬਿਮਾਰ ਹੋ ਗਈ ਉੱਧਰ ਆਪਣੇ ਖੇਤ 'ਚ ਸਮਝ ਲਓ ਤੂੜੀ ਬਚ ਗਈ। ਪਤਾ ਨਹੀਂ ਜੋ ਕਿਸਮਤ 'ਚ ਜੋ ਕਰਮਾਂ 'ਚ ਹੋਣਾ ਹੀ ਆ। ਆਪਣੇ ਲਵੇ ਅੱਗ ਲੱਗ ਗਈ ਸੀ ਖੱਤੇ ਨੂੰ, ਯਾਨੀ ਕਿ ਉੱਥੇ ਬੰਦਿਆਂ ਨੂੰ ਪਤਾ ਲੱਗ ਗਿਆ, ਟਰੈਕਟਰ ਲਿਆ ਕੇ ਕੰਟਰੋਲ ਕਰ ਲਈ ਜਦੀ। ਯਾਨੀ ਕਿ ਬਹੁਤ ਉੱਥੇ ਅੱਗ ਮੱਘ ਗਈ ਸੀ। ਫਿਰ ਵੀ 7-8 ਕਿੱਲੇ ਤਾਂ ਤੂੜੀ ਦੇ ਲਾਹਣ ਦੇ ਫੂਕ ਏ ਦਿੱਤੇ ਉਹਨੇ ਅੱਗ ਨੇ। ਜਾਨੂੰ 10-15 ਟਰੈਕਟਰ ਇਕੱਠੇ ਹੋਏ, ਜਾਨੂੰ ਬਸ 5-7 ਕਿੱਲੇ, 6 ਲਾ ਲਓ, 5 ਲਾ ਲਓ, ਯਾਨੀ ਕਿ ਫੂਕ ਏ ਦਿੱਤੇ ਲਾਹਣ ਦੇ। ਚਲੋ ਇਸ ਵਾਰ ਜ਼ਿਮੀਂਦਾਰ ਵੀ ਖੁਦ ਫੂਕ ਰਹੇ ਆ ਤੂੜੀ ਦਾ ਲਾਹਣ ਤਾਂ, ਕਿਉਂਕਿ ਤੂੜੀ ਵਿਕ ਨਹੀਂ ਰਹੀ, ਬੁਰਾ ਹਾਲ ਆ। ਚਲੋ ਕਿਸਮਤ, ਟਾਈਮ ਟਾਈਮ ਦੀ ਗੱਲ ਆ ਜੀ।
ਉਦੋਂ ਪਿਛਲੇ ਸਾਲ 4000, 3000 ਦੀ ਟਰਾਲੀ, 4500 ਦੀ ਟਰਾਲੀ ਐਂ ਵਿਕੀ ਆ। ਇਸ ਵਾਰ ਦੇਖ ਲਓ, ਕੋਈ 1500 ਨੂੰ ਨਹੀਂ ਤੂੜੀ ਲੈਣ ਨੂੰ ਤਿਆਰ, ਇੰਨਾ ਬੁਰਾ ਹਾਲ ਆ। ਸਾਡੇ ਤਾਂ ਵਿੱਚ ਜ਼ਿਮੀਂਦਾਰ ਕਹਿੰਦੇ ਨੇ ਬਸ ਜਿੰਨੀ ਕੁ ਲੋੜ ਆ ਉਨੀ ਕੁ ਤੂੜੀ ਬਣਾ ਕੇ ਬਾਕੀ ਲਾਣ ਨੂੰ ਅੱਗ ਲਾ ਦੇਣੀ ਆ। ਕਿਉਂਕਿ ਜਿੱਥੇ ਜੀ ਫੈਕਟਰੀਆਂ 'ਚ ਤੂੜੀ ਲੱਗਦੀ ਸੀ, ਉੱਥੇ ਤਾਂ ਪਰਾਲੀ ਜਾਣ ਲੱਗ ਗਈ। ਜ਼ਿਮੀਂਦਾਰ ਇੱਧਰੋਂ ਵੀ ਮਾਰਿਆ ਗਿਆ ਵਿਚਾਰਾ। ਜੇ ਇੱਕ ਪਾਸਿਓਂ ਪਰਾਲੀ ਚੁਕਾ ਕੇ ਫਾਇਦਾ ਕਰਾਉਂਦਾ, ਆਪਦਾ ਖੱਤਾ ਸਾਫ਼ ਕਰਾਉਂਦਾ ਵੀ ਡੀਜ਼ਲ ਘੱਟ ਲੱਗੂ, ਉਹ ਜਿਹਾ ਜ਼ਿਮੀਂਦਾਰ ਵਿਚਾਰਾ ਤੂੜੀ 'ਚੋਂ ਮਾਰਿਆ ਗਿਆ, ਕੀ ਕਰੂ? ਚਲੋ ਰੱਬ ਦੀ ਮਰਜ਼ੀ ਆ ਜੀ ਜੋ ਹੋਣਾ। ਬਾਕੀ ਦੇਖੋ ਜੀ, ਗੁੜੀਆ ਵਿਚਾਰੀ, ਟੀਕਾ ਲੱਗ ਗਿਆ, ਸੌਂ ਗਈ, ਨੀਂਦ ਆ ਗਈ। ਪਹਿਲਾਂ ਤਾਂ ਰੋਈ ਗਈ ਆ, ਬਹੁਤ ਰੋਈ ਆ, ਦੇਖਿਆ ਨਹੀਂ ਜਾਂਦਾ ਜੀ ਬੱਚਾ, ਬਹੁਤ ਔਖਾ, ਅਗਲਾ ਕਹਿ ਦਿੰਦਾ। ਹਾਂਜੀ। ਹੁਣ ਤਾਂ ਸੌਂ ਗਈ ਜੀ, ਟੀਕੇ ਦਾ ਅਸਰ ਹੋ ਗਿਆ। ਸੁੱਤੀ ਵੀ ਨਹੀਂ ਹੈਗੀ ਜੀ, ਦੋ ਰਾਤਾਂ ਹੋ ਗਈਆਂ, 2 ਦਿਨ ਹੋ ਗਏ, ਕਿਉਂਕਿ ਬੁਖਾਰ ਸੀਗਾ ਜ਼ਿਆਦਾ, 102, 103 ਇੱਦਾਂ ਬੁਖਾਰ ਰਿਹਾ। ਇਸ ਕਰਕੇ ਸੌਂ ਵੀ ਨਹੀਂ ਸਕੀ ਵਿਚਾਰੀ। ਇੱਕ ਨਾਲ ਇਹ ਜੀ ਤੂੜੀ ਕਰਕੇ, ਕੁਛ ਗਰਦ ਕਰਕੇ ਲਾ ਲਓ, ਕੁਛ ਪਤਾ ਨਹੀਂ ਕੀ ਚੱਕਰ ਆ, ਹੋਸਪਿਟਲ ਭਰਿਆ ਪਿਆ। ਇੰਨੇ ਜਵਾਕਾਂ ਨੂੰ ਇਨਫੈਕਸ਼ਨ ਹੋਈ ਹੋਈ ਆ, ਜਾਣੀ ਕਿ ਬਹੁਤ ਜ਼ਿਆਦਾ ਪੇਟ 'ਚ ਦਰਦ, ਬਹੁਤ ਬੱਚਿਆਂ ਦੇ ਗਲੂਕੋਸ ਲੱਗੇ ਹੋਏ ਨੇ। ਇਹ ਪਿਛਲੇ ਸਾਲ ਵੀ ਐਂ ਸੀਗਾ ਜੀ, ਪਤਾ ਨਹੀਂ ਕੀ ਚੱਕਰ ਆ, ਜਾਣੀ ਕਿ ਬਹੁਤ ਜਵਾਕ ਬਿਮਾਰ ਪਏ ਨੇ। ਮੇਰੇ ਦੋਸਤ ਦਾ ਹੁਣ ਫੋਨ ਆਇਆ ਸੀ, ਕਹਿੰਦਾ ਵੀ ਕਿੱਥੇ ਆ? ਮੈਂ ਕਿਹਾ ਵੀ ਮੈਂ ਤਾਂ ਹੋਸਪਿਟਲ 'ਚ, ਇੱਦਾਂ ਇੱਦਾਂ ਗੱਲਬਾਤ ਹੋ ਗਈ। ਮੈਂ ਕਿਹਾ ਭਰਾਵਾ ਆਪਦੀ ਗੁੜੀਆ ਨੂੰ ਬਚਾਈਂ, ਅੰਦਰ ਰੱਖੀਂ, ਬਿੱਲ ਭਰ ਲਈਂ 2 ਮਹੀਨੇ ਏਸੀ, ਐਂ ਨਾ ਸੋਚੀਂ ਵੀ ਬਿੱਲ ਆਊਗਾ। ਮੈਂ ਕਿਹਾ ਬਿੱਲ ਭਰ ਲਈਂ, ਪਰ ਬੱਚਾ ਬਿਮਾਰ ਹੋ ਗਿਆ ਜੀ, ਉਹ ਦੇਖਿਆ ਨਹੀਂ ਜਾਂਦਾ। ਬਹੁਤ ਔਖਾ ਬੱਚੇ ਨੂੰ ਦੇਖਣਾ, ਜਦ ਸੂਈ ਲਾਉਂਦੇ ਨੇ, ਰੋਂਦਾ, ਬੁਰਾ ਹਾਲ। ਮੈਂ ਖੁਦ ਰੋਣ ਲੱਗ ਗਿਆ ਸੀ ਜੀ, ਹਿਸਾਬ ਲਾ ਲਓ। ਇੱਕ ਬੱਚਾ ਜੀ, ਉਹਦੇ ਖਾਤਰ ਤਾਂ ਕਰਦੇ ਹਾਂ, ਕੀ ਕਰੀਏ ਜੀ, ਨਹੀਂ ਦੇਖਿਆ ਜਾਂਦਾ ਬੱਚਾ। ਹਰੇਕ ਬੰਦਾ ਕਹਿ ਦਿੰਦਾ ਵੀ ਇੱਦਾਂ ਇੱਦਾਂ, ਪਰ ਜਦੋਂ ਆਪਦੇ ਬੱਚੇ 'ਤੇ ਆਉਂਦੀ ਹੈ ਨਾ, ਉੱਥੇ ਬੰਦਾ ਹਾਰ ਜਾਂਦਾ। ਚਲੋ ਠੀਕ ਆ ਜੀ, ਇਸ ਬਲੌਗ 'ਚ ਇੰਨਾ ਹੀ ਜੀ। ਸਤਿ ਸ੍ਰੀ ਅਕਾਲ, ਭੁੱਲ ਚੁੱਕ ਮਾਫ ਕਰਿਓ, ਕਿਉਂਕਿ ਬਲੌਗ ਨਹੀਂ ਬਣਾ ਸਕਿਆ ਮੈਂ 2-3 ਦਿਨਾਂ ਤੋਂ। ਗੁੜੀਆ ਬਿਮਾਰ ਸੀ, ਇੱਧਰ ਹੀ ਮੈਂ ਥੋੜ੍ਹਾ ਜਿਹਾ ਉਲਝਿਆ ਹੋਇਆ। ਗੁੜੀਆ ਸੈੱਟ ਹੋ ਜਾਵੇ ਜੀ, ਵਾਹਿਗੁਰੂ ਰੱਖੇ ਸੁੱਖ। ਆਪਾਂ ਡੇਲੀ ਬਲੌਗ ਬਣਾਇਆ ਕਰਾਂਗੇ ਮੱਕੀ ਬੀਜਣ ਦਾ, ਸਭ ਕਾਸੇ ਦਾ ਜੀ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।